ਪੰਜਾਬ ਦੀ ਨਜ਼ਰਾਂ ਚੌਦਾਂ ਤਰੀਕ ਵਾਲੇ ਦਿਨ ਤੇ ਟਿਕ ਗਈਆਂ ਹੋਈਆਂ ਨੇ। ਹੁਣ ਅਕਾਲੀ ਦਲ ਵੀ ਕਹਿ ਰਿਹਾ ਅਸੀਂ ਉੱਥੇ ਰੈਲੀ ਕਰਾਂਗੇ ਜਾਂ ਉੱਥੇ ਆਪਣਾ ਆਪਣਾ ਜਿਹੜਾ ਕਿ ਕਾਨਫਰੰਸ ਕਰਦੇ ਹੋਏ ਨਜ਼ਰ ਆਵਾਂਗੇ।
ਉਹਨਾਂ ਕੋਲ ਬਹੁਤ ਵੱਡੇ ਸਾਧਨ, ਇੱਕ ਦਿਨ ਲਈ ਰੈਲੀ ਲਈ ਤੇ ਉਹ ਬਹੁਤ ਕੁਝ ਕਰ ਸਕਦੇ ਆ। ਅਸੀਂ ਤੇ ਲੋਕਾਂ ਨੂੰ ਅਪੀਲ ਕਰਦੇ ਆ, ਲੋਕਾਂ ਨੇ ਆਪ ਮੁਹਾਰੇ ਆਉਣਾ। ਅਸੀਂ ਕਿਸੇ ਨੂੰ ਕੋਈ ਕਿਰਾਇਆ ਦੇ ਕੇ ਨਹੀਂ ਲਿਆਉਣਾ, ਕਿਸੇ ਨੂੰ ਕੋਈ ਨਸ਼ੇ ਦਾ ਲਾਲਚ ਨਹੀਂ ਦੇਣਾ। ਅਸੀਂ ਤੇ ਕਹਿੰਦੇ ਕਿ ਆਪਾਂ ਪੰਜਾਬ ਨੂੰ ਬਚਾਉਣ ਵਾਸਤੇ ਤੁਸੀਂ ਸਾਰੇ ਜਣੇ ਆਓ, ਇਕੱਠੇ ਹੋ ਕੇ ਆਪਾਂ ਇਹਦੀ ਜੋ ਵੀ ਜਿੱਦਾਂ ਦੇ ਹਾਲਾਤ ਬਣੇ ਪਏ, ਸਾਡੀ ਨੌਜਵਾਨੀ ਨਸ਼- ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਦਿਨ ਦਿਹਾੜੇ ਕਤਲ ਹੋ ਰਹੇ ਆ, ਕਈ ਕੁਛ ਫਿਰੌਤੀਆਂ ਮੰਗੀਆਂ ਜਾ ਰਹੀਆਂ, ਤੇ ਆਪਾਂ ਇਹ ਪੰਜਾਬ ਨੂੰ ਇਹੋ ਜਿਹੀ ਸਾਡੇ ਗੁਰੂਆਂ ਪੀਰਾਂ ਦੀ ਸੋਚ ਦੇ ਅਨੁਸਾਰ ਉਹੋ ਜਿਹਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ।
ਜਥੇਬੰਦੀਆਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ? ਕਿਉਂਕਿ ਜਥੇਬੰਦੀਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ, ਕਈ ਕਹਿੰਦੇ ਜੀ ਅਸੀਂ ਖਾਲਿਸਤਾਨ ਦੇ ਨਾਲ ਜੇ ਨਹੀਂ ਚੱਲਾਂਗੇ ਤਾਂ ਅਸੀਂ ਨਹੀਂ ਚੱਲਾਂਗੇ। ਕਿ ਕੀ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਕਦੀ ਖਾਲਿਸਤਾਨ ਦੀ ਮੰਗ ਕੀਤੀ ਸੀ?
ਅੱਜ ਸਾਨੂੰ ਸਾਡੀ ਜਿਹੜੀ ਲੋੜ ਆ ਨਾ, ਸਾਨੂੰ ਪਹਿਲਾਂ ਪੰਜਾਬ ਦੀ ਹਾਲਾਤ ਵੇਖਣੇ ਚਾਹੀਦੇ ਆ, ਉਹ ਲੋਕਾਂ ਨਾਲ ਜੋ ਸਾਡੇ ਨਾਲ ਬੇਇਨਸਾਫੀ ਹੋ ਰਹੀ ਉਹਦੇ ਖਿਲਾਫ ਲੜਨਾ ਚਾਹੀਦਾ। ਠੀਕ ਹੈ ਕਿ ਰਾਜ ਹੋਵੇ ਤੇ ਬਹੁਤ ਵਧੀਆ ਗੱਲ ਹੈ, ਤੇ ਅਸੀਂ ਰਾਜ ਵਾਸਤੇ ਵੀ ਆਪਾਂ ਕੁਛ ਇਹ ਇਹ ਲੋਕਾਂ ਨੂੰ ਇਕੱਠੇ ਕਰਕੇ, ਲੋਕਾਂ ਨੂੰ ਸੋਚ ਬਦਲ ਕੇ ਜਿਹੜਾ ਇਹੋ ਜਿਹਾ ਭ੍ਰਿਸ਼ਟ ਰਾਜਨੀਤੀ ਤੋਂ ਲੋਕਾਂ ਨੂੰ ਬਚਾਈਏ, ਉਸ ਉਹ ਇਹ ਵੀ ਰਾਜ ਵੱਲ ਵਾਪਸੇ ਨੂੰ ਕਦਮ ਹੈ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਂ ਝੋਲੀ ਟੱਡ ਕੇ ਸਾਰੇ ਗੁਨਾਹ ਆਪਣੇ ਝੋਲੀ 'ਚ ਪਵਾ ਲਏ ਸਨ ਜਿਹੜੇ ਉਸ ਟਾਈਮ ਤੇ ਹੋਏ ਸਨ।
ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ।
ਪਹਿਲਾਂ ਤੇ ਲੋਕ ਇਲਜ਼ਾਮ ਲਗਾਉਂਦੇ ਸੀਗੇ ਕਿ ਇਹਨਾਂ ਨੇ ਆਹ ਕੁਛ ਕੀਤਾ, ਤੇ ਹੁਣ ਤੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਗੁਰੂ ਦੀ ਹਜ਼ੂਰੀ 'ਚ ਮੰਨ ਵੀ ਲਿਆ ਕਿ ਅਸੀਂ ਸਭ ਕੁਛ ਕੀਤਾ। ਤੁਸੀਂ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਨਹੀਂ ਰਹੇ, ਤੁਸੀਂ ਛੱਡ ਦਿਓ ਲੋਕਾਂ ਦਾ ਖਹਿੜਾ, ਲੋਕਾਂ ਨੂੰ ਆਪੇ ਕੋਈ ਨਵੀਂ ਧਿਰ ਲੱਭ ਲੈਣਗੇ। ਪਰ ਮੇਰੇ ਖਿਆਲ ਉਹ ਅਜੇ ਵੀ ਚਿੰਬੜੇ ਹੋਏ ਆ, ਅਜੇ ਵੀ ਅਕਾਲ ਤਖਤ ਦੇ ਆਦੇਸ਼ ਨੂੰ ਉਹਨਾਂ ਨੇ ਚੁਣੌਤੀ ਦਿੱਤੀ ਹੋਈ ਆ।
ਚੌਦਾਂ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਬਾਹਰ ਆ ਰਹੇ ਨੇ ਤੇ ਉਸ ਕਾਨਫਰੰਸ ਵਿੱਚ ਨਜ਼ਰ ਆਉਣਗੇ, ਕਿੰਨੀ ਕੁ ਸੱਚਾਈ ਹੈ ਜੀ ਇਹ 'ਚ? ਦੋ ਹਜ਼ਾਰ ਸਤਾਈ ਦੀ ਤਿਆਰੀ ਸ਼ੁਰੂ ਹੋ ਜਾਏਗੀ ਚੌਦਾਂ ਤਰੀਕ ਤੋਂ ਬਾਅਦ?
ਦੋ ਹਜ਼ਾਰ ਸਤਾਈ ਵੀ ਵੇਖਾਂਗੇ, ਉਹ ਪਹਿਲਾਂ ਅਸੀਂ ਆਪਣੀ ਤਿਆਰੀ ਆਪਣੇ ਵੱਲੋਂ ਤੇ ਪੂਰਾ ਤਿਆਰ ਰਹੀਏ, ਬਾਕੀ ਜਦੋਂ ਮੌਕਾ ਆਊਗਾ ਉਹ ਵੀ ਦੇਖਾਂਗੇ।
ਚੌਦਾਂ ਤਰੀਕ ਮਾਘੀ ਦੇ ਮੇਲੇ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਅਤੇ ਖਡੂਰ ਹਲਕਾ ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਸਰ ਸਰਦਾਰ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਹੈ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਬਾਪੂ ਤਰਸੇਮ ਸਿੰਘ ਹੁਣੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਗੱਲ ਗੱਲ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਮੁਸ਼ਕਲਾਤਾਂ ਆ ਰਹੀਆਂ ਨੇ? ਕਹਿ ਰਹੇ ਨੇ ਕਿ ਪਰਮਿਸ਼ਨਾਂ ਅਪਲਾਈ ਕੀਤੀਆਂ ਗਈਆਂ ਨੇ, ਰੋਕ ਅੜਿੱਕੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੀ ਮੁਸ਼ਕਲਾਂ ਕੀ ਆ ਰਹੀਆਂ ਨੇ?
ਮੁਸ਼ਕਲਾਂ ਤੇ ਇਹੋ ਹੀ ਹੈ ਕਿ ਜਦੋਂ ਇਹ ਸਾਡੀਆਂ ਸਾਰੀਆਂ ਪੁਰਾਣੀਆਂ ਧਿਰਾਂ ਨੂੰ ਲੱਗ ਰਿਹਾ ਕਿ ਸ਼ਾਇਦ ਇਹ ਕੋਈ ਜੋ ਜੋ ਇਹ ਕਰ ਰਹੇ ਆ ਸਾਡੇ ਲਈ ਕੋਈ ਚੈਲੰਜ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਦੇਖ ਲਿਆ ਇਲੈਕਸ਼ਨ 'ਚ ਤੇ ਲੋਕ ਇਹਨਾਂ ਨੂੰ ਬਹੁਤ ਚਾਹ ਰਹੇ ਆ, ਸਮਰਥਨ ਦੇ ਰਹੇ ਆ, ਤੇ ਇਸ ਕਰਕੇ ਕੋਈ ਨਾ ਕੋਈ ਤਰੀਕੇ ਨਾਲ ਅੜਿੱਕੇ ਪਾਏ ਜਾ ਰਹੇ ਆ।
ਹਾਂਜੀ ਲੇਕਿਨ ਬਾਪੂ ਜੀ, ਜੇਕਰ ਹੁਣ ਦੀ ਗੱਲ ਕੀਤੀ ਜਾਏ, ਸਾਰੇ ਪੰਜਾਬ ਦੀ ਨਜ਼ਰਾਂ ਚੌਦਾਂ ਤਰੀਕ ਵਾਲੇ ਦਿਨ ਤੇ ਟਿਕ ਗਈਆਂ ਹੋਈਆਂ ਨੇ। ਹੁਣ ਅਕਾਲੀ ਦਲ ਵੀ ਕਹਿ ਰਿਹਾ ਅਸੀਂ ਉੱਥੇ ਰੈਲੀ ਕਰਾਂਗੇ ਜਾਂ ਉੱਥੇ ਆਪਣਾ ਆਪਣਾ ਜਿਹੜਾ ਕਿ ਕਾਨਫਰੰਸ ਕਰਦੇ ਹੋਏ ਨਜ਼ਰ ਆਵਾਂਗੇ। ਲੱਗਦਾ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਹਾਡੇ ਬਲਬੂਤੇ ਦੇ ਨਾਲ ਉਹਨਾਂ ਨੂੰ?
ਨਹੀਂ, ਉਹ ਚਲੋ ਜੀ, ਉਹ ਤੇ ਉਹਨਾਂ ਦਾ ਆਪਣਾ ਪਰਸਨਲ ਮਾਮਲਾ ਹੈ, ਪਰ ਮੈਂ ਸੋਚਦਾ ਕਿ ਉਹਨਾਂ ਕੋਲ ਬਹੁਤ ਵੱਡੇ ਸਾਧਨ, ਇੱਕ ਦਿਨ ਲਈ ਰੈਲੀ ਲਈ ਤਾਂ ਬਹੁਤ ਕੁਝ ਕਰ ਸਕਦੇ ਆ।
ਅਸੀਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕਾਂ ਨੇ ਆਪ ਮੁਹਾਰੇ ਆਉਣਾ। ਅਸੀਂ ਕਿਸੇ ਨੂੰ ਕੋਈ ਕਿਰਾਇਆ ਦੇ ਕੇ ਨਹੀਂ ਲਿਆਉਣਾ, ਕਿਸੇ ਨੂੰ ਕੋਈ ਨਸ਼ੇ ਦਾ ਲਾਲਚ ਨਹੀਂ ਦੇਣਾ।
ਹਾਂ,
ਅਸੀਂ ਤੇ ਕਹਿੰਦੇ ਕਿ ਆਪਾਂ ਪੰਜਾਬ ਨੂੰ ਬਚਾਉਣ ਵਾਸਤੇ ਤੁਸੀਂ ਸਾਰੇ ਜਣੇ ਆਓ ਇਕੱਠੇ ਹੋ ਕੇ, ਆਪਾਂ ਇਹਦੀ ਜੋ ਵੀ ਜਿੱਦਾਂ ਦੇ ਹਾਲਾਤ ਬਣੇ ਪਏ, ਸਾਡੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਦਿਨ ਦਿਹਾੜੇ ਕਤਲ ਹੋ ਰਹੇ ਆ, ਕਈ ਕੁਛ ਫਰੌਤੀਆਂ ਮੰਗੀਆਂ ਜਾ ਰਹੀਆਂ, ਤੇ ਆਪਾਂ ਇਹ ਪੰਜਾਬ ਨੂੰ ਇਹੋ ਜਿਹੀ ਸਾਡੇ ਗੁਰੂ ਪੀਰਾਂ ਦੀ ਸੋਚ ਦੇ ਅਨੁਸਾਰ ਉਹੋ ਜਿਹਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ ਸਾਰੇ ਜਣੇ।
ਲੇਕਿਨ ਜਿਸ ਤਰ੍ਹਾਂ ਦਾ ਮੈਂਡੇਟ ਐਤਵਾਰ ਇਸ ਵਾਰ ਮਿਲਿਆ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਖਡੂਰ ਸਾਹਿਬ ਤੋਂ, ਲੋਕ ਕੀ ਕਹਿੰਦੇ ਨੇ? ਕਿਉਂਕਿ ਅਕਸਰ ਹੀ ਲੋਕ ਨੁਮਾਇੰਦੇ ਨੂੰ ਚਾਹੁੰਦੇ ਨੇ ਕਿ ਉਹਨਾਂ ਦਾ ਕੰਮ ਹੋ ਸਕਣ। ਤੁਹਾਡੇ ਕੰਮ ਹੋ ਪਾ ਰਹੇ ਨੇ ਕਿ ਨਹੀਂ ਹੋ ਪਾ ਰਹੇ? ਕਿਸ ਤਰ੍ਹਾਂ ਦੇ ਹਾਲਾਤ ਨੇ ਉੱਥੇ ਦੇ ਜੀ?
ਨਹੀਂ, ਲੋਕਾਂ ਨੇ ਜੀ ਅੰਮ੍ਰਿਤਪਾਲ ਨੂੰ ਲੋਕ ਇਹ ਪਿਆਰ ਹੀ ਇੰਨਾ ਕਰਦੇ ਆ ਕਿ ਉਹਨਾਂ ਨੇ ਕੋਈ ਕੰਮ ਨਾ ਤੇ ਪਹਿਲਾਂ ਹੀ ਸਾਨੂੰ ਕਿਹਾ ਸੀ ਵੀ ਤੁਸੀਂ ਕੀ ਕੰਮ ਕਰੋਗੇ ਅਸੀਂ ਤਾਂ ਵੋਟ ਪਾਵਾਂਗੇ, ਤੇ ਨਾ ਹੀ ਹੁਣ ਸਾਨੂੰ ਕਹਿੰਦੇ। ਉਹਨਾਂ ਨੂੰ ਸਰਕਾਰ ਪ੍ਰਤੀ ਗੁੱਸਾ ਹੈ ਕਿ ਠੀਕ ਹੈ ਕਿ ਸਰਕਾਰ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ ਜਾਂ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਉਹ ਵੱਖਰੀ ਗੱਲ ਹੈ। ਪਰ ਅਸੀਂ ਚਾਹੁੰਦੇ ਹਾਂ ਕਿ ਜੋ ਲੋਕਾਂ ਦਾ ਹੱਕ ਬਣਦਾ, ਠੀਕ ਹੈ ਕਿ ਅੰਮ੍ਰਿਤਪਾਲ ਦੀਆਂ ਕੋਈ ਪਰਸਨਲ ਬੈਨੀਫਿਟ ਹੈ ਉਹ ਤੁਸੀਂ ਨਾ ਦਿਓ, ਕੋਈ ਗੱਲ ਨਹੀਂ, ਪਰ ਜੋ ਉਹਨਾਂ ਨੂੰ ਜੋ ਐਮਪੀ ਫੰਡ ਆ ਜਾਂ ਜੋ ਹਲਕੇ ਦਾ ਵਾਸਤੇ ਉਹ ਉਹਨਾਂ ਦਾ ਕਰ ਸਕਦੇ ਆ, ਉਹਨਾਂ ਵਾਸਤੇ ਕੋਈ ਤੁਸੀਂ ਉਹਨਾਂ ਦਾ ਪੀਏ ਅਥਰਾਈਜ਼ ਕਰਕੇ ਕਿਸੇ ਦੇ ਥਰੂ ਉਹ ਜੋ ਵੀ ਉਹਨਾਂ ਦਾ ਬਣਦਾ ਹੱਕ ਆ, ਲੋਕਾਂ ਦਾ ਬਣਦਾ ਹੱਕ ਆ, ਉਹ ਉਹਨਾਂ ਨੂੰ ਮਿਲਣਾ ਚਾਹੀਦਾ।
ਹੂੰ ਹਜੇ ਤੱਕ ਆਇਆ ਨਹੀਂ ਜੀ ਐਮਪੀ ਫੰਡ ਕੋਈ ਵੀ ਅਜੇ ਤੱਕ?
ਨਹੀਂ, ਅਜੇ ਅਜੇ ਤੱਕ ਕੋਈ ਕਿਸੇ ਨੂੰ ਅਥਰਾਈਜੇਸ਼ਨ ਨਹੀਂ ਦਿੱਤੀ ਕਿ ਤੁਸੀਂ ਕੌਣ ਇਹਨੂੰ ਯੂਟੀਲਾਈਜ਼ ਕਰ ਸਕਦਾ, ਕੋਈ ਵਰਤ ਸਕਦਾ।
ਬਾਪੂ ਜੀ, ਕੋਈ ਨਾਮ ਸੋਚਿਆ ਪਾਰਟੀ ਦਾ ਕਿ ਆਹ ਪਾਰਟੀ ਚੌਦਾਂ ਤਰੀਕ ਨੂੰ ਨਾਮ ਹੋ ਸਕਦਾ, ਕਿ ਲੱਗਦਾ ਹੈ ਕਿ ਉਸੇ ਦਿਨ ਹੀ ਗਰਭ ਚੋਂ ਨਿਕਲੇਗਾ ਕਿ ਇਹ ਨਾਮ ਹੋਏਗਾ ਜੀ?
ਨਹੀਂ, ਅਜੇ ਨਾਂ ਤੋਂ ਚਾਰ ਪੰਜ ਨਾਮ ਤੇ ਚਰਚਾ ਚੱਲ ਰਹੀ ਆ, ਤੇ ਬਾਕੀ ਇਹ ਕੋ ਫਾਈਨਲ ਨਾਂ ਤੇ ਮੇਰੇ ਖਿਆਲ ਰਜਿਸਟ੍ਰੇਸ਼ਨ ਤੋਂ ਬਾਅਦ 'ਚ ਹੀ ਹੋ ਸਕਦਾ, ਕਿਉਂਕਿ ਅਜੇ ਜਦੋਂ ਚੋਣ ਕਮਿਸ਼ਨ ਕੋਲ ਜਾਂਦੇ ਉਹ ਵੀ ਤਿੰਨ ਚਾਰ ਨਾਮ ਮੰਗਦੇ ਆ, ਤੇ ਉਹ 'ਚੋਂ ਉਹਨਾਂ ਕਿਹੜਾ ਫਾਈਨਲ ਕਰਨਾ, ਤੇ ਇਸ ਕਰਕੇ ਮੇਰਾ ਖਿਆਲ ਅਜੇ ਤੇ ਅਸੀਂ ਚਾਰ ਪੰਜ ਨਾਂ ਹੈਗੇ ਸਾਡੇ ਕੋਲ, ਪਰ ਉਹ ਅਸੀਂ ਉੱਦਣ ਹੀ ਦੇਖਾਂਗੇ।
ਹਾਂ,
ਅਨਾਉਂਸ ਕਰ।
ਜਥੇਬੰਦੀਆਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ? ਕਿਉਂਕਿ ਜਥੇਬੰਦੀਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ, ਕਈ ਕਹਿੰਦੇ ਜੀ ਅਸੀਂ ਖਾਲਿਸਤਾਨ ਦੇ ਨਾਲ ਜੇ ਨਹੀਂ ਚੱਲਾਂਗੇ ਤਾਂ ਅਸੀਂ ਨਹੀਂ ਚੱਲਾਂਗੇ। ਕਿਸ ਤਰ੍ਹਾਂ ਦੇ ਸਹਿਯੋਗ ਹੈ ਜੀ ਉਹਨਾਂ ਦੇ?
ਨਹੀਂ, ਚਲੋ ਸਾਰਿਆਂ ਦੀ ਆਪੋ ਆਪਣੀ ਵੱਖਰੀ ਵੱਖਰੀ ਡਿਊਟੀ, ਕੋਈ ਕੀ ਕੋਈ ਕੀ ਕਰ ਸਕਦਾ, ਕੋਈ ਕੀ ਕਰ ਸਕਦਾ। ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਪੰਜਾਬ ਨੂੰ ਬਚਾਉਣਾ।
ਲੇਕਿਨ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੇ ਕਦੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਲੋਕਾਂ ਦੇ ਕਹੇ ਤੇ ਉਹਨਾਂ ਨੇ ਕੀਤੀ, ਕਿ ਲੱਗਦਾ ਹੈ ਕਿ ਇਹ ਸੱਚਾਈ ਹੈ? ਔਰ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ, ਕਿਉਂਕਿ ਪਹਿਲਾਂ ਮਾਤਾ ਜੀ ਵੱਲੋਂ ਕਿਹਾ ਗਿਆ ਸੀ ਕਿ ਅਮਰ ਜੋ ਖਾਲਿਸਤਾਨ ਬਣਨਾ ਚਾਹੀਦਾ, ਉਸ ਤੋਂ ਬਾਅਦ ਬਹੁਤ ਵਿਵਾਦ ਖੜਾ ਹੋਇਆ ਸੀਗਾ, ਕਿਉਂਕਿ ਤੁਸੀਂ ਪੀਸੀ ਕੀਤੀ ਹੈ, ਇਹ ਵਿਵਾਦ ਬਣਨਾ ਆ। ਕੀ ਲੱਗਦਾ ਕਿ ਉਹ ਚੀਜ਼ ਨੂੰ ਲੈ ਕੇ ਕੀ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਕਦੀ ਖਾਲਿਸਤਾਨ ਦੀ ਮੰਗ ਕੀਤੀ ਸੀ ਜਾਂ ਨਹੀਂ ਕੀਤੀ ਸੀ, ਲੋਕਾਂ ਦੇ ਕਹੇ ਤੇ ਕੀਤੀ ਸੀਗੀ, ਕੀ ਸੀਗਾ ਸੀਗਾ ਇਹ?
ਨਹੀਂ, ਇਹ ਤੇ ਜੀ ਮੇਰੇ ਮੇਰੇ ਖਿਆਲ ਹੈ ਕਿ ਜਿਹੜੀ ਅੱਜ ਸਾਨੂੰ ਸਾਡੀ ਜਿਹੜੀ ਲੋੜ ਹੈ ਨਾ, ਸਾਨੂੰ ਪਹਿਲਾਂ ਪੰਜਾਬ ਦੀ ਹਾਲਾਤ ਵੇਖਣੇ ਚਾਹੀਦੇ ਆ, ਉਹ ਲੋਕਾਂ ਨਾਲ ਜੋ ਸਾਡੇ ਨਾਲ ਬੇਇਨਸਾਫੀ ਹੋ ਰਹੀ ਉਹਦੇ ਖਿਲਾਫ ਲੜਨਾ ਚਾਹੀਦਾ। ਠੀਕ ਹੈ ਕਿ ਰਾਜ ਹੋਵੇ ਤੇ ਬਹੁਤ ਵਧੀਆ ਗੱਲ ਹੈ, ਤੇ ਅਸੀਂ ਰਾਜ ਵਾਸਤੇ ਵੀ ਆਪਾਂ ਕੁਛ ਇਹ ਇਹ ਲੋਕਾਂ ਨੂੰ ਇਕੱਠੇ ਕਰਕੇ ਲੋਕਾਂ ਨੂੰ ਸੋਚ ਬਦਲ ਕੇ ਜਿਹੜਾ ਇਹੋ ਜਿਹਾ ਭ੍ਰਿਸ਼ਟ ਰਾਜਨੀਤੀ ਤੋਂ ਲੋਕਾਂ ਨੂੰ ਬਚਾਈਏ, ਉਸ ਉਹ ਇਹ ਵੀ ਰਾਜ ਵੱਲ ਵਾਪਸੇ ਨੂੰ ਹੀ ਕਦਮ ਹੈ ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਂ ਝੋਲੀ ਟੱਡ ਕੇ ਸਾਰੇ ਗੁਨਾਹ ਆਪਣੇ ਝੋਲੀ 'ਚ ਪਵਾ ਲਏ ਸਨ ਜਿਹੜੇ ਉਸ ਟਾਈਮ ਤੇ ਹੋਏ ਸਨ। ਹੁਣ ਲੱਗਦਾ ਕਿ ਬੈਕਫੁੱਟ ਤੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ, ਜਿਸ ਤਰ੍ਹਾਂ ਦੀ ਸਜ਼ਾ ਹੋਆ ਮਿਲੀਆਂ ਨੇ ਜਾਂ ਜਿਸ ਤਰ੍ਹਾਂ ਦਾ ਉਹਨਾਂ ਦਾ ਮਨੋਬਲ ਨਜ਼ਰ ਆ ਰਿਹਾ, ਹੁਣ ਜਿਹੜੇ ਲਗਾਤਾਰ ਹੀ ਸਿਆਸੀ ਕਾਨਫਰੰਸਾਂ ਵੀ ਨਜ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ, ਲੱਗਦਾ ਬੈਕਫੁੱਟ ਤੇ ਨਜ਼ਰ ਆ ਰਹੇ ਨੇ ਤੁਹਾਨੂੰ ਕਿਸੇ ਜਗ੍ਹਾ ਤੇ
ਨਹੀਂ, ਬੈਕ ਫੁੱਟ ਤੇ ਮੇਰਾ ਖਿਆਲ ਹੈ ਕਿ ਲੋਕਾਂ ਨੇ ਉਹਨਾਂ ਨੂੰ ਬਹੁਤ ਨਕਾਰ ਦਿੱਤਾ। ਲੋਕਾਂ ਨੂੰ ਪਹਿਲਾਂ ਤੇ ਲੋਕ ਇਲਜ਼ਾਮ ਲਗਾਉਂਦੇ ਸੀਗੇ ਕਿ ਇਹਨਾਂ ਨੇ ਆਹ ਕੁਛ ਕੀਤਾ, ਤੇ ਹੁਣ ਤੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਗੁਰੂ ਦੀ ਹਜ਼ੂਰੀ 'ਚ ਮੰਨ ਵੀ ਲਿਆ ਕਿ ਅਸੀਂ ਸਭ ਕੁਛ ਕੀਤਾ।
ਹੂੰ ਹੂੰ ਹੂੰ
ਤੇ ਮੇਰਾ ਖਿਆਲ ਹੈ ਕਿ ਹੁਣ ਇਹਨਾਂ ਨੂੰ ਤੇ ਵੈਸੇ ਚਾਹੀਦਾ ਸੀ, ਜੋ ਉਹ ਆਦੇਸ਼ ਸੀ ਕਿ ਤੁਸੀਂ ਹੁਣ ਨੁਮਾਇੰਦਗੀ ਦੇ, ਤੁਸੀਂ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਨਹੀਂ ਰਹੇ, ਤੁਸੀਂ ਛੱਡ ਦਿਓ ਲੋਕਾਂ ਦਾ ਖਹਿੜਾ, ਲੋਕਾਂ ਨੂੰ ਆਪੇ ਕੋਈ ਨਵੀਂ ਧਿਰ ਲੱਭ ਲੈਣਗੇ।
ਹੂੰ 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 ਹੂੰ
ਪਰ ਮੇਰਾ ਖਿਆਲ ਉਹ ਅਜੇ ਵੀ ਚਿੰਬੜੇ ਹੋਏ ਆ, ਅਜੇ ਵੀ ਅਕਾਲ ਤਖਤ ਦੇ ਆਦੇਸ਼ ਨੂੰ ਉਹਨਾਂ ਨੇ ਚੁਣੌਤੀ ਦਿੱਤੀ ਹੋਈ ਆ।
ਹੂੰ
ਉਲਟਾ ਜਥੇਦਾਰਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ, ਜਥੇਦਾਰਾਂ ਨੂੰ ਮੁਅੱਤਲ ਕੀਤਾ ਜਾ ਰਿਹਾ, ਜਥੇਦਾਰਾਂ ਨੂੰ ਜਥੇਦਾਰ ਨਹੀਂ ਸਮਝਿਆ ਜਾ ਰਿਹਾ, ਉਹਨਾਂ ਨੂੰ ਇੱਕ ਆਪਣੇ ਮੁਲਾਜ਼ਮ ਸਮਝਿਆ ਜਾ ਰਿਹਾ।
ਹੂੰ ਲੇਕਿਨ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਜਿੱਦਾਂ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਜਿਹੜਾ ਉਹਨਾਂ ਤੇ ਐਕਸ਼ਨ ਲਿੱਤਾ ਗਿਆ, ਤੁਹਾਨੂੰ ਲੱਗਦਾ ਕਿ ਜੇਕਰ ਉਹ ਵੀ ਗਿਲਟੀ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਨਹੀਂ, ਗਿਲਟੀ ਮੈਂ ਸੋਚਦਾ ਕਿ ਉਹ ਕੇਸ ਜੋ ਜੋ ਇਹ ਇਲਜ਼ਾਮ ਲਗਾ ਰਹੇ ਹਰਪ੍ਰੀਤ ਸਿੰਘ ਤੇ, ਉਹ ਅੱਜ ਦੇ ਨਹੀਂਗੇ।
ਹਾਂ
ਉਹ ਤੇ ਉਹਨਾਂ ਨੂੰ ਜਦੋਂ ਜਥੇਦਾਰ ਲਗਾਇਆ ਗਿਆ ਸੀ ਜਾਂ ਉਦੋਂ ਜੋ ਇਨਕ ਨਾਲੇ ਕਹਿੰਦੇ ਉਦੋਂ ਵੀ ਇਨਕੁਆਇਰੀ ਹੋਈ ਆ, ਉਦੋਂ ਵੀ ਇਹਨਾਂ ਦੀ ਜੋ ਸ਼੍ਰੋਮਣੀ ਕਮੇਟੀ ਦੀ ਕੋਈ ਕਮੇਟੀ ਨੇ ਇਨਕੁਆਇਰੀ ਕਰਕੇ ਉਹਨਾਂ ਨੂੰ ਕਲੀਨ ਚਿੱਟ ਦੇ ਕੇ ਜਥੇਦਾਰੀ ਦੇ ਅਹੁਦੇ ਤੇ ਬਿਠਾਇਆ।
ਹਾਂ ਹੂੰ
ਤੇ ਇਹ ਮੇਰਾ ਖਿਆਲ ਹੈ ਕਿ ਹੁਣ ਤੇ ਇੱਕ ਖਾਲੀ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਸਾਰਾ ਪ੍ਰਾਪੇਗੰਡਾ ਰਚਿਆ ਗਿਆ।
ਹੂੰ
ਜੇ ਉਹਨਾਂ ਦੇ ਕੋਈ ਦੋਸ਼ ਸੀਗੇ ਤੇ ਉਦੋਂ ਹੀ ਉਹਨਾਂ ਨੂੰ ਨਹੀਂ ਸੀ ਲੈਣਾ ਚਾਹੀਦਾ। ਇਹ
ਅਸਤੀਫ ਅਸਤੀਫਿਆਂ ਦੇ ਦੌਰ ਵੀ ਚੱਲੇ, ਲੇਕਿਨ ਅਸਤੀਫੇ ਅਜੇ ਤੱਕ ਮਨਜ਼ੂਰ ਨਹੀਂ ਹੋ ਪਾਏ ਜੀ।
ਨਹੀਂ, ਉਹ ਮੇਰੇ ਖਿਆਲ ਉਹ ਦੇਣਾ ਨਹੀਂ ਚਾਹ ਰਹੇ, ਇੱਕ ਡਰਾਮਾ ਕਰ ਰਹੇ ਆ।
ਹਾਂ
ਹੁਣ ਕਦੀ ਉਹ ਜੀ ਕਾਨੂੰਨ ਦਾ ਸਹਾਰਾ, ਕਦੀ ਉਹ ਉਲਟੀਆਂ ਸਿੱਧੀਆਂ ਗੱਲਾਂ ਕਰ ਰਹੇ ਆ।
ਹਾਂ
ਉਹ ਅਕਾਲ ਤਖਤ ਦੇ ਨੂੰ ਸਮਰਪਿਤ ਹੀ ਨਹੀਂ ਹੈ ਔਰ ਉਹ ਉਹ ਚੀਜ਼ ਮੇਰੇ ਉਹਨੂੰ ਚੈਲੰਜ ਕਰਨੀ।
ਹਾਂ
ਤੇ ਜਦੋਂ ਦੋ ਤਰੀਕ ਨੂੰ ਉਹਨਾਂ ਨੇ ਆਰਡਰ ਦਿੱਤਾ ਸੀ, ਅਗਲੇ ਦਿਨ ਪਹਿਲੀ ਗੱਲ ਤਾਂ ਅਸਤੀਫੇ ਦੇ ਕੇ ਆਉਣਾ ਚਾਹੀਦਾ ਸੀ।
ਕੀ ਲੱਗਦਾ ਕਿ ਉਹ ਜੋ ਅਕਾਲ ਤਖਤ ਸਾਹਿਬ ਦਾ ਫੈਸਲਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਵੀ ਜ਼ੁਲਮ ਹੈਗਾ ਕਿਸੇ ਜਗ੍ਹਾ ਤੇ?
ਹਾਂਜੀ, ਜ਼ੁਲਮ ਹੈਗਾ ਜੀ ਜੋ ਅਕਾਲ ਤਖਤ ਦੇ ਹੁਕਮ ਨੂੰ। ਮੈਂ ਤਾਂ ਸੋਚਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦ੍ਰਿੜਤਾ ਨਾਲ ਫੈਸਲਾ ਲੈ ਕੇ ਪੰਥ ਚੋਂ ਖਾਰਜ ਕਰਨਾ ਚਾਹੀਦਾ ਜਿਹੜੇ ਉਹਦਾ ਹੁਕਮ ਨਹੀਂ ਮੰਨ ਰਹੇ।
ਲੇਕਿਨ ਉਹ ਤੇ ਹੁਣ ਵੀ ਕਹਿ ਰਹੇ, ਕਹਿੰਦੇ ਚੌਦਾਂ ਤਰੀਕ ਨੂੰ ਅਸੀਂ ਵੱਡੀ ਕਾਨਫਰੰਸ ਕਰਵਾਉਣ ਜਾ ਰਹੇ, ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ ਉਹਨਾਂ ਦੀਆਂ ਜੀ।
ਨਹੀਂ ਚਲੋ ਉਹ ਤੇ ਉਹ ਕਰਨ ਲੋ, ਇਹ ਤੇ ਲੋਕਾਂ ਨੇ ਫੈਸਲਾ ਕਰਨਾ ਨਾ, ਲੋ ਇਹ ਉਹ ਕਾਨਫਰੰਸਾਂ ਕਰਨ ਜੋ ਕਰਨ, ਉਹ ਉਹਨਾਂ ਦਾ ਕਾਨੂੰਨੀ ਅਧਿਕਾਰ, ਉਹ ਤੇ ਅਸੀਂ ਨਹੀਂ ਕਹਿੰਦੇ।
ਹੂੰ ਹੂੰ
ਪਰ ਇਹ ਜੇ ਜੋ ਇੱਕ ਨਿਮਾਣਾ ਸਿੱਖ ਹੋਣ ਦਾ ਜੋ ਦਾਅਵਾ ਕਰਦੇ, ਉਹ ਉਹ ਨਹੀਂ ਹੈਗਾ ਉਹਨਾਂ 'ਚ।
ਲੇਕਿਨ ਇੱਕ ਹੋਰ ਬਾਪੂ ਜੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਸੋਸ਼ਲ ਮੀਡੀਆ ਤੇ, ਇਹ ਬੜੀ ਟਰੋਲ ਹੋ ਰਹੀ ਕਿ ਚੌਦਾਂ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਬਾਹਰ ਆ ਰਹੇ ਨੇ ਤੇ ਉਸ ਕਾਨਫਰੰਸ ਵਿੱਚ ਨਜ਼ਰ ਆਉਣਗੇ, ਕਿੰਨੀ ਕੁ ਸੱਚਾਈ ਹੈ ਜੀ ਇਹ 'ਚ?
ਨਹੀਂ, ਇਹਦੇ 'ਚ ਸਾਡੀ ਜਾਣਕਾਰੀ 'ਚ ਤੇ ਕੋਈ ਇੱਦਾਂ ਦੀ ਗੱਲ ਨਹੀਂ, ਤੇ ਜੇ ਬਾਈ ਚਾਂਸ ਆ ਜਾਂਦੇ ਤਾਂ ਬਹੁਤ ਵਧੀਆ ਗੱਲ ਆ, ਅਸੀਂ ਤੇ ਸਾਰੇ ਲੋਕ ਬਹੁਤ ਖੁਸ਼ ਹੋਣਗੇ।
ਹੂੰ ਕੀ ਲੱਗਦਾ ਕੀ ਲੱਗਦਾ ਕਿ ਲੋਕਾਂ ਦੀ ਨਜ਼ਰ ਬਣੀ ਹੋਈ ਹੈ ਜੀ ਪੂਰੀ ਇਸ ਟਾਈਮ ਉਹਨਾਂ?
ਨਹੀਂ, ਲੋਕਾਂ ਲੋਕਾਂ ਦੀ ਨਜ਼ਰ ਤੇ ਬਹੁਤ ਬਣੀ ਹੋਈ ਹੈ।
ਹਾਂ,
ਲੋਕਾਂ ਦੇ ਲੋਕਾਂ ਲੋਕ ਰਾਏ ਦੇ ਅਨੁਸਾਰ ਹੀ ਅਸੀਂ ਇਹ ਅੱਗੇ ਵਧ ਰਹੇ ਹਾਂ ਜੀ।
ਦੋ ਹਜ਼ਾਰ ਸਤਾਈ ਦੀ ਤਿਆਰੀ ਸ਼ੁਰੂ ਹੋ ਜਾਏਗੀ ਚੌਦਾਂ ਤਰੀਕ ਤੋਂ ਬਾਅਦ?
ਨਹੀਂ, ਅਸੀਂ ਆਪਣੀ ਤਿਆਰੀ ਕਰਦੇ ਹਾਂ ਦੋ ਹਜ਼ਾਰ ਸਤਾਈ ਦੀ ਜਾਂ ਉਦੋਂ ਪਹਿਲਾਂ ਦੀ, ਜਾਂ ਜੋ ਵੀ ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਪੰਜਾਬ ਨੂੰ ਬਚਾ।
ਕਿਉਂਕਿ ਇਲੈਕਸ਼ਨ ਦੋ ਹਜ਼ਾਰ ਸਤਾਈ ਚ ਰਹਿ ਗਈ ਨਾ ਹੁਣ ਇਲੈਕਸ਼ਨ।
ਹਾਂ ਨਹੀਂ, ਚਲੋ ਚਲੋ ਠੀਕ ਹੈ ਕਿ ਦੋ ਹਜ਼ਾਰ ਸਤਾਈ ਵੀ ਵੇਖਾਂਗੇ। ਉਹ ਪਹਿਲਾਂ ਅਸੀਂ ਆਪਣੀ ਤਿਆਰੀ ਆਪ ਆਪਣੇ ਵੱਲੋਂ ਤੇ ਪੂਰਾ ਤਿਆਰ ਰਹੀਏ, ਬਾਕੀ ਜਦੋਂ ਮੌਕਾ ਆਊਗਾ ਉਹ ਦੇਖਾਂਗੇ।
ਹਾਂ ਹਾਂ ਬਹੁਤ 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 ਧੰਨਵਾਦ। ਸੋ ਇਹ ਸਨ ਬਾਪੂ ਤਰਸੇਮ ਸਿੰਘ ਹੁਣੇ, ਜੋ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਚੌਦਾਂ ਤਰੀਕ ਨੂੰ ਜੋ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਅਕਾਸਰੀਆਂ ਲਗਾਈਆਂ ਜਾ ਰਹੀਆਂ ਨੇ ਕਿ ਉਹ ਆ ਬਾਹਰ ਆ ਸਕਦੇ ਨੇ, ਉਸ ਨੂੰ ਲੈ ਕੇ ਕੋਈ ਵੀ ਸੱਚਾਈ ਜਿਹੜੀ ਹੈ ਉਹ ਨਹੀਂ ਹੈ। ਲੇਕਿਨ ਕਿਤੇ ਨਾ ਕਿਤੇ ਉਹਨਾਂ ਵੱਲੋਂ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਸ਼ਬਦੀ ਹਮਲੇ ਜਿਹੜੇ ਨੇ ਉਹ ਕੀਤੇ ਗਏ। ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।